ਦੇਖੋ ਜੀ ਮੈਂ ਤਾਂ ਇੱਕ ਝੋੜੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਆ ਕਿ ਮੇਰੇ ਪੁੱਤ ਨੂੰ ਜੀ ਦਾ ਦਰਜਾ ਦਿੱਤਾ ਜਾਵੇ ਦੇਖੋ ਮੇਰਾ ਪੁੱਤ ਬਾਰਡਰ ਤੇ ਜੀਤ ਹੋਇਆ ਉਹਨੇ ਕੋਈ ਕੋਈ ਨਸ਼ਾ ਕਰਕੇ ਤਣੀ ਨਾ ਆਪਣੀ ਜਾਨ ਗਵਾਈ ਆ ਦੇਸ਼ ਦੀ ਖਾਤਰ ਮੇਰਾ ਪੁੱਤ ਜੀਤ ਹੋਇਆ ਇਹ ਤਰ੍ਹਾਂ ਨੂੰ ਜੀ ਦਾ ਪਰਚਾ ਕਿਵੇਂ ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ ਮੈਨੂੰ ਰੋਲਣ ਦੀ ਜੀ ਚੀਜ਼ਾਂ ਦੇ ਪਰਿਵਾਰ ਹੀ ਰੋਲ ਕੇ ਝੜਕਾਂ ਤੇ ਤਾਂ ਕੋਈ ਮਾਂ ਪੁੱਤ ਨੂੰ ਬਾਹਰ ਤੇ ਨਹੀਂ ਘੱਲੋਗੀ ਕੋਈ ਮਾਂ ਪੁੱਤ ਨੂੰ ਬਾਹਰ ਤੇ ਨਹੀਂ ਕੱਦੂਗੀ ਮੈਂ ਇਹ ਕਹਿਨੀ ਆ ਕਿ ਇਹ ਅਗਨੀ ਵੀਰ ਆ ਜਿਹੜੀ ਸਕੀਮ ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਕਿ ਜਾਇਨ ਨੂੰ ਬੰਦ ਕੀਤਾ ਜਾਵੇ ਕਿਉਂਕਿ ਜਿੱਤਰਾ ਅਸੀਂ ਮਿਲਕਦੇ ਆ ਹੋਰ ਕੋਈ ਮਾ ਨਾ ਮਿਲਕੇ ਮੇਰੇ ਆਂਗਾ ਮੇਰਾ 20 ਸਾਲ ਦਾ ਪੁੱਤ ਚਲਾ ਗਿਆ ਪਰ ਮੈਂ ਦਰਦ ਦਰਦ ਤੇ ਪੜਕਦੀ ਆ ਇਨਸਾਫ ਦੀ ਕਾਤਰ ਪਰ ਮੈਂ ਇਨਸਾਫ ਆਦੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਵੀ ਦਰਦਾਰੀ ਪੜਕਦੀ ਰਹੂੰਗੀ ਜਦੋਂ ਮੈਨੂੰ ਇਨਸਾਫ ਮਿਲ ਗਿਆ ਮੈਨੂੰ ਉਦੋਂ ਚੈਨ ਆਉਗਾ 2 ਮਿੰਟ ਹੋਰ ਸਮਾਂ ਹੋ ਗਿਆ ਗੰਗੀ ਗੰਗੀ ਪੀਆ ਦੇ ਅਧਿਕਾਰੀ ਉਥੇ ਗੱਲ ਕੁਝ ਨਹੀਂ ਕੋਈ ਆਰਮੀ ਨਾਲ ਗੱਲ ਹੋਈ ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਚਿਟੀ ਨਗਰ ਖੋਦੇ ਸਮਾਨ ਲੈ ਕੇ ਆਈ ਪੁੱਤ ਦਾ ਜਗਾ ਵੇਖ ਕੇ ਆਏ ਆ ਥਾਣਾ ਦੇਖ ਕੇ ਆਈ ਸਭ ਕੁਝ ਦੇਖ ਕੇ ਆਈ ਪੁੱਤ ਦਾ ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ ਕੋਈ ਇਨਸਾਫ ਨਹੀਂ ਦੇ ਰਿਹਾ ਜੀ ਜਿਸ ਨੂੰ ਸਮਝ ਸਵਾਰੀ ਮੁਖਮੰਦ ਸਾਹਿਬ ਨੂੰ ਮਿਲ ਗਏ ਨਹੀਂ ਜੀ ਨਹੀਂ ਜੀ ਨਹੀਂ ਮਿਲੇ ਨਹੀਂ ਜੀ ਪਰ ਇਹ ਮੇਰੇ ਜੀ ਹਾਂਜੀ ਇਸ ਤੀਆਂ ਕਰਈ ਆ ਜੀ ਉਹਨਾਂ ਦੇ ਰਸਤੀਆਂ ਦੀ ਜਲ ਕਰਵਾ ਜੀ ਅੱਜ ਇਰਾਨ ਜੁਨੀਅਨ ਦਾ ਵੀ ਸਾਥ ਮਿਲ ਗਿਆ ਬਹੁਤ ਵੱਡਾ ਜੀ ਬਹੁਤ ਵੱਡਾ ਮੈਂ ਦਿਲੋਂ ਧੰਨਵਾਦ ਕਰਦੀ ਆ ਮੇਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਬਾਕੀ ਨੇ মিডিਆ ਦਾ ਵੀ ਧੰਨਵਾਦ ਕਰਦੀ ਆ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ ਪਰ ਮੈਂ ਉਹ ਨਾ ਚਿਰ ਪੜਕੂ ਜਿੰਨਾ ਚਿਰ ਮੈਂ ਪੜਕੂ ਉਹ ਸ਼ਬਦਾਂ ਵਿੱਚ ਕੋਈ ਕੋਈ ਮੈਂ ਝੋਲੀ ਅੱਡ ਕੇ ਝੋਲੀ ਅੱਡ ਕੇ ਪਤਨ ਸਿੰਘ ਸਾਹਿਬ ਮੰਗਦੀ ਹਾਂ ਮੇਰੀ ਬੱਚੀ ਨੂੰ ਇਨਸਾਫ ਤੋਂ ਦੇਖੋ ਸਭ ਤੋਂ ਪਹਿਲਾਂ ਤਾਂ ਬੜੀ ਦਰਦਨਾਕ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਸਾਡੇ ਮਸਲੇ ਸਾਡੇ ਮੁੱਦਿਆਂ ਤੇ ਪ੍ਰੋਟੈਸਟ ਕਰਨਾ ਪਵੇ ਤਾਂ ਮੈਨੂੰ ਲੱਗਦਾ ਹੋਰ ਗੱਲ ਹੈ ਇਹ ਕਿੰਡੀ ਦੁਖਦਾਈ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਕਿ ਜੀ ਇਸ ਨੌਜਵਾਨ ਨੇ ਜਿਹੜਾ ਬੱਚਿਆਂ ਨੇ ਦੇਸ਼ ਦੀ ਪ੍ਰਭੂਸਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਂਤ ਤਿਆਗ ਦਿੱਤੇ ਜਾਨ ਸਰਾਧਾਂ ਦੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ ਔਰ ਉਹਨਾਂ ਦੇ ਬਾਪੇ ਦਰਦਰ ਤੇ ਤੜਫਦੇ ਫਿਰਦੇ ਨੇ, ਕੁਰਲਾਉਂਦੇ ਫਿਰਦੇ ਨੇ, ਦਰਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ। ਔਰ ਉਹਨਾਂ ਨੂੰ ਇਹ ਕਹਿ ਨਾ ਪੈ ਰਿਹਾ ਹੋਵੇ ਕਿ ਇਹਨੂੰ ਸ਼ਹੀਦ ਦਾ ਦਰਜਾ ਦੇ ਦਿਓ। ਕਿੱਡੀ ਮਾੜੀ ਗੱਲ ਆ ਤੇ ਕਿੱਡੀ ਮੰਦ ਭਾਗੀ ਗੱਲ ਆ, ਸ਼ਰਮ ਦੀ ਗੱਲ ਹੈ ਸਾਡੀ ਸਰਕਾਰ ਵਾਸਤੇ। ਸਰਕਾਰ ਨੂੰ ਚਾਹੀਦਾ ਸੀ ਇਹ ਸਾਡੇ ਇਤਿਹਾਸਿਕ ਗੱਲੋਂ ਨਹੀਂ ਦੇਣੀ ਚਾਹੀਦੀ ਸੀ। ਬੱਚਾ ਸ਼ਹੀਦ ਹੋ ਗਿਆ ਸੀ। ਮਾਪਿਆਂ ਦੇ ਸਿਰ ਤੇ ਹੱਥ ਸਰਕਾਰ ਦਾ ਇਹੀ ਬਣਦਾ ਸੀ ਕਿ ਉਹਨਾਂ ਦੀਆਂ ਅੱਖਾਂ ਪਹੁੰਚਣ ਦੇ ਲਈ ਉਸੇ ਦਿਨੇ ਐਲਾਨ ਕਰ ਦੇ ਕਿ ਪੰਜਾਬ ਸਰਕਾਰ ਇਹਨੂੰ ਸ਼ਹੀਦ ਮੰਨਦੀ ਹੈ ਤੇ ਸ਼ਹੀਦ ਦਾ ਦਰਜਾ ਦਿੰਦੀ ਹੈ ਨਾਲ ਮਾਪਿਆਂ ਨੇ ਕਿਵੇਂ ਆਪਦਾ ਜੀਵਨ ਜਿਉਣਾ ਹੈ ਉਹਦੇ ਲਈ ਪੰਤੀ ਇਹਨਾਂ ਦੀ ਆਰਥਿਕ ਸਹਾਇਤਾ ਤੇ ਜਿਹੜਾ ਇਹਨਾਂ ਦਾ ਭਾਈ ਮਜੂਜ਼ ਹੋ ਗਿਆ ਜਿਹੜਾ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ ਮਾਂ ਨੇ ਮੱਥ ਲਿਆ ਤੇ ਮੇਰਾ ਇੱਕ ਭਾਵੇਂ ਸ਼ਹੀਦ ਹੋ ਗਿਆ ਮੈਂ ਦੂਜਾ ਵੀ addKillਾਂਗੀ ਕਿੱਡੇ ਵੱਡਾ ਜਿਗਰਾ ਮਾਂ ਦਾ ਲੇਕਿਨ ਪਿੱਛੇ ਕਿਉਂ हट ਗਈ ਉਹ ਕਹਿੰਦੀ ਜਦੋਂ ਸ਼ਹੀਦ ਦਾ ਦਰਜਾ ਹੀ ਨਹੀਂ ਦੇਣਾ ਤੇ ਮੈਂ ਮਰਵਾ ਕੇ ਕੀ ਕਰਨੀ ਐਦਾ ਤੁਸੀਂ ਚਾਜਵਾ ਦੇਖੋ ਮਾਂ ਦਾ ਕਿੱਡਾ ਵੱਡਾ ਹੈ ਤੇ ਸਰਕਾਰ ਇਹ ਕਰਤੂਤ ਕਰਕੇ ਸਾਡੀਆਂ ਸਾਰੀਆਂ ਮਾਵਾਂ ਦਾ ਜਿਹੜਾ ਦਿਲ ਨੂੰ ਬਿਲੂ ਬਿਲੂਂਦਰ ਦਾ ਕੰਮ ਕਰ ਰਹੀ ਹੈ ਸਾਡੇ ਇਸ ਨੌਜਵਾਨ ਨੂੰ ਸਾਡੇ ਇਸ ਬੱਚੇ ਨੂੰ ਸ਼ਹੀਦ ਦਾ ਦਰਜਾ ਦੇਵੇ ਸਰਕਾਰ ਮਾਪਿਆਂ ਦਾ ਜੀਵਨ ਨਿਰਭਾ ਕਿਵੇਂ ਹੋਣਾ ਉਹਨਾਂ ਦੀ ਆਰਥਿਕ ਮਦਦ ਔਰ ਉਹਦੇ ਭਰਾ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਜਿਹੜੀ ਅੱਜ ਅਸੀਂ ਮੋਟੀ ਮੋਟੀ ਗੱਲ ਕਰਦੇ ਆਂ ਬਾਕੀ ਅੱਗੇ ਅਸੀਂ ਦੁਬਾਰਾ 7 ਤਰੀਕ ਤੋਂ ਬਾਅਦ ਕਿਉਂਕਿ 7 ਅਗਸਤ ਨੂੰ ਸਾਡੀ ਐਸਕੇਐਮ ਨਾਨ ਪੋਲੀਟিক্যাল ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂ ਪਰ ਵੱਲੋਂ ਵਿਸ਼ੇਸ਼ ਤੌਰ ਤੇ ਪੂਰੀ ਤਾਕਤ ਦੇ ਨਾਲ ਲੈਂਡ ਪੂਲਿੰਗ ਦੇ ਖਿਲਾਫ 14 ਪਿੰਡ ਦੇ ਵਿੱਚ ਵੱਡਾ ਕੱਟ ਕੀਤਾ ਜਾ ਰਿਹਾ ਹੈ ਉੱਥੋਂ ਆਵਾਂਗੇ ਐਸਕੇਮ ਨਾਲ ਮੀਟਿੰਗ ਹੋਏਗੀ ਅੱਜ ਜਦੋਂ ਸਾਨੂੰ ਡੀਸੀ ਸਾਹਿਬ ਜਦੋਂ ਮੰਨ ਪੱਤਰ ਦੇਵਾਂਗੇ ਦੇਖਦੇ ਆ ਕੀ ਗੱਲ ਕਰਦੇ ਨੇ ਕੀ ਭਰੋਸਾ ਦਿੰਦੇ ਆ ਉਸ ਤੋਂ ਬਾਅਦ ਫਿਰ ਜਿਹੜਾ ਰੁਪਈਆ ਰਿਹਾ ਅਗਲਾ ਪ੍ਰੋਗਰਾਮ ਉਹਦੇ ਤੋਂ ਸਾਹਿਬ ਇਹਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਜਦੋਂ ਪੜਤੀ ਕਰਦੀ ਉਹਦੇ ਵਿੱਚ ਇਹ ਚੀਜ਼ ਕਦੇ ਨਹੀਂ ਦਿੱਤੀ ਜਾਂਦੀ ਕਿ ਇਹਨੂੰ ਸ਼ਹੀਦ ਨਹੀਂ ਦਿੱਤਾ ਜਾ ਜੇ ਚੋਵੇ ਕਿ ਲੱਗਦਾ ਹੈ ਕਿ ਇਹ ਪਾਲਿਸੀ ਨੂੰ ਹੀ ਰੱਦ ਕਰਨਾ ਚਾਹੀਦਾ ਜਦ ਜੋਵਾਨੇ ਪੰਜਾਬ ਦੀਸਰਾਂ ਬੱਸ ਇਹ ਤਾਂ ਇਹ ਪਾਲਿਸੀ ਤੇ ਜੇ ਗੱਲ ਕਰੀਏ ਤਾਂ ਬੜਾ ਗੰਭੀਰ ਸਿੱਟੇ ਨਿਕਲਣਗੇ ਅਗਰ ਇਹ ਪਾਲਿਸੀ ਰਹੀ ਤਾਂ 4 ਸਾਲ ਬਾਅਦ ਬੱਚੇ ਰਿਟਾਇਰ ਹੋ ਰਹੇ ਨਹੀਂ ਨਿਕਲ ਜਾਂਦੇ ਨੇ ਨਵੇਂ ਵੀ ਪਰਸੈਂਟੇਜ ਉਨੀ ਆ ਨਹੀਂ ਰਹੀ ਜਿੰਨੇ ਉਹਦੇ ਵਿੱਚ ਰਹਿਣੇ ਚਾਹੀਦੇ ਆ ਫੌਜ ਨੂੰ ਮਜ਼ਬੂਤ ਰੱਖਣ ਲਈ ਜਿੰਨੀ ਗਿਣਤੀ ਦੇ ਵਿੱਚ ਰਿਟਾਇਰਮੈਂਟ ਹੋ ਰਹੀ ਹੈ ਔਰ ਅਸੀਂ ਇੱਕ ਅੰਕੜਾ ਕੱਢਿਆ ਸੀ ਕਿ ਅਗਰ 15 ਕ ਸਾਲ ਸਰਕਾਰ ਦਾ ਇਹੀ ਰਵਈਆ ਰਿਹਾ ਤਾਂ 15 ਸਾਲਾਂ ਦੇ ਵਿੱਚ ਵਿੱਚ ਸਾਡੀ ਸੈਨਾ ਹੀ ਅੱਧੀ ਰਹਿ ਜੂਗੀ ਤਾਂ ਜੇ ਅੱਧੀ ਰਹੂਗੀ ਤਾਂ ਇਹਦਾ ਮਤਲਬ ਬਾਹਰਲੇਆਂ ਮੁਲਕਾਂ ਤੋਂ ਸਰਹੱਦਾਂ ਤੇ ਰਾਖੀ ਕਰਨ ਦੇ ਲਈ ਸਾਨੂੰ ਸਾਡੇ ਨੌਜਵਾਨਾਂ ਦੀ ਘਾਟ ਮਹਿਸੂਸ ਹੋਏਗਾ ਮਦਾਨ ਜੀ ਅੱਜ ਡੀਸੀ ਦਫਤਰ ਬੈਠੋ ਜੇ ਨਾ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਯੂਨੀਅਨ ਵੱਲੋਂ ਕੀ ਹੋਏਗਾ ਅਗਲਾ ਮੈਂ ਤੁਹਾਨੂੰ ਪਹਿਲਾਂ ਗੱਲ ਕਰੀ ਆ ਕਿ ਅਸੀਂ ਮੀਟਿੰਗ 7 ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ ਸਰਕਾਰ ਦਾ ਰਵੱਈਆ ਜਾਣਾਂਗੇ ਕਿ ਇਹਦਾ ਰਵੱਈਆ ਕੀ ਗੱਲ ਆਉਂਦੀ ਆ ਉਹਦੇ ਤੇ ਫਿਰ ਅਗਲਾ ਪ੍ਰੋਗਰਾਮ ਲਿਆਂਦਾ